ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰਿਆ ਸਤਿ ਸ਼੍ਰੀ ਅਕਾਲ ਤੁਹਾਡੇ ਦਰਸ਼ਕਾਂ ਨੂੰ। ਮੇਰੀ ਇੱਕੋ ਗੁਜ਼ਾਰਿਸ਼ ਹੈ ਸਾਰਿਆਂ ਨੂੰ ਕਿ ਅ, ਜ- ਵੋਟ ਜ਼ਰੂਰ ਪਾਉਣ ਆਓ। ਬੂਥਾਂ ਤੇ ਟਾਈਮ ਬਿਲਕੁਲ ਨਹੀਂ ਲੱਗ ਰਿਹਾ, ਪੰਜ ਸੱਤ ਦਸ ਮਿੰਟ ਲੱਗ ਰਹੇ ਆ ਔਰ ਵੋਟ ਭੁਗਤ ਜਾਂਦੀ। ਹਾਂਜੀ।
ਸਰ, ਕੀ ਮਿਸ਼ਨ ਲੈ ਕੇ ਚੱਲੇ? ਸਰ, ਕੀ ਮਿਸ਼ਨ ਲੈ ਕੇ ਚੱਲੇ ਹੋ ਸਰ ਲੁਧਿਆਣਾ ਵਾਸਤੇ? ਲੋਕ ਚਾਹੁੰਦੇ ਨੇ।
ਨਹੀਂ, ਚਲੋ ਇਹ ਹੁਣ ਤੇਈ ਤੋਂ ਬਾਅਦ ਕਰਾਂਗੇ। ਹਾਂ।
ਜੀ, ਮਿਸ਼ਨ ਕੀ ਹੈ? ਮਿਸ਼ਨ ਕੀ ਹੈ?
ਮੈਂ ਕਿਹਾ ਤਾਂ ਹੈ, ਤੇਈ ਤੋਂ ਬਾਅਦ ਗੱਲ ਕਰਾਂਗੇ। ਪਹਿਲਾਂ ਅੱਜ ਵੋਟਿੰਗ ਕਰੀਏ, ਤੇਈ ਨੂੰ ਰਿਜ਼ਲਟ ਆ ਜਾਏ ਫਿਰ।
ਪਹਿਲੀ ਵਾਰੀ ਇਸ ਵਾਰੀ ਤੁਸੀਂ ਚੋਣ ਲੜੀ ਹੈ, ਉਹ ਐਕਸਪੀਰੀਅੰਸ ਕਿਹੋ ਜਿਹਾ ਰਿਹਾ ਉਸ ਬਾਰੇ?
ਸਰ, ਸਾਹਮਣੇ ਕੈਮਰਾ ਫੇਸ।
ਬਹੁਤ ਹੀ ਜ਼ਿਆਦਾ ਵਧੀਆ ਐਕਸਪੀਰੀਅੰਸ ਰਿਹਾ ਜੀ। ਸਾਰਿਆਂ ਦਾ ਪਿਆਰ ਬੜਾ ਮਿਲਿਆ, ਚਾਹੇ ਉਹ ਦੋਸਤ ਸੀ, ਫੈਮਿਲੀ ਸੀ, ਲੁਧਿਆਣੇ ਵਾਸੀ ਸੀ, ਸਭ ਦਾ ਬਹੁਤ ਪਿਆਰ ਮਿਲਿਆ।
ਅੱਜ ਦਿਨ ਦੀ ਸ਼ੁਰੂਆਤ ਕਿਵੇਂ ਕੀਤੀ ਤੁਸੀਂ?
ਮੈਂ ਸਵੇਰੇ ਜਾ ਕੇ ਗੁਰ ਅ, ਗੁਰਦੁਆਰੇ 'ਚ ਨਤਮਸਤਕ ਹੋਇਆ, ਮੰਦਿਰ 'ਚ ਅ, ਗਏ ਸੀ, ਦੁਰਗਾ ਮਾਤਾ ਮੰਦਿਰ 'ਚ, ਫਿਰ ਫਿਲੌਰ ਵੀ ਗਏ ਸੀ। ਉੱਥੇ ਹਰ ਜਗ੍ਹਾ, ਤਿੰਨੋਂ ਜਗ੍ਹਾ ਨਤਮਸਤਕ ਹੋ ਕੇ ਆਏ।
ਸਪੋਰਟਰਸ ਦੀ ਕਿਵੇਂ ਦੀ ਸਪੋਰਟ ਮਿਲ ਰਹੀ ਹੈ? ਸਪੋਰਟਰਸ ਦੀ ਸਪੋਰਟ ਕਿਵੇਂ ਦੀ ਮਿਲ ਰਹੀ ਹੈ?
ਬਹੁਤ ਜ਼ਿਆਦਾ, ਉਮੀਦ ਤੋਂ ਵੱਧ ਬਹੁਤ ਪਿਆਰ ਮਿਲ ਰਿਹਾ।
ਵੋਟਰਾਂ ਦਾ ਪਿਆਰ ਕਿਸ ਤਰ੍ਹਾਂ ਮਿਲਿਆ? ਇੰਨੇ ਦਿਨਾਂ ਤੁਸੀਂ ਲਗਾਤਾਰ ਮਿਹਨਤ ਕੀਤੀ, ਕੜੀ ਮਿਹਨਤ ਤੋਂ ਬਾਅਦ ਕਿਸ ਤਰ੍ਹਾਂ ਦਾ ਪਿਆਰ ਮਿਲਦਾ ਪਿਆ?
ਬਹੁਤ ਹੀ ਚੰਗਾ, ਬਹੁਤ ਵਧੀਆ।
ਸੰਜੀਵ ਜੀ, ਤੁਸੀਂ ਕੰਪੀਟੀਸ਼ਨ ਦੀ ਗੱਲ ਕੀਤੀ, ਪਰ ਕਿਸੇ ਤਰ੍ਹਾਂ ਨੈਗੇਟਿਵ ਕਮੈਂਟ ਨਹੀਂ ਕੀਤੇ। ਅਸੀਂ ਬੜੀ ਕੋਸ਼ਿਸ਼ ਵੀ ਕੀਤੀ ਗੱਲ ਕਰੀ ਤੁਹਾਡੇ ਨਾਲ, ਉਹ ਪੋਜ਼ਿਟਿਵ ਵਾਈਬ ਦੇ ਨਾਲ ਕਿਵੇਂ ਕੰਮ ਕੀਤਾ ਤੁਸੀਂ?
ਨਹੀਂ, ਇਹ ਇਹ ਮੇਰੀ ਸ਼ੁਰੂ ਤੋਂ ਆਦਤ ਹੈ ਜੀ। ਮੈਂ ਕੋਸ਼ਿਸ਼ ਕਰਦਾ ਕਿ ਆਪਣੇ ਕੰਮ ਦੱਸੋ, ਆਪਣੀ ਲਕੀਰ ਵੱਡੀ ਕਰਨੀ ਚਾਹੀਦੀ, ਦੂਜੇ ਦੀ ਛੋਟੀ ਨਹੀਂ ਕਰਨੀ ਚਾਹੀਦੀ।
ਫੈਮਿਲੀ ਸਪੋਰਟ ਕਿਸ ਤਰ੍ਹਾਂ ਦੀ ਰਹੀ ਓਵਰਆਲ ਇਲੈਕਸ਼ਨ ਦੇ?
ਬਹੁਤ ਵਧੀਆ, ਵੈਰੀ ਨਾਈਸ। ਅੱਜ ਵੀ ਆ ਸਾਰੀ ਫੈਮਿਲੀ ਇਕੱਠੇ ਆ। ਸਵੇਰੇ ਜਦੋਂ ਨਤਮਸਤਕ ਹੋਣ ਗਏ ਸੀ, ਉਦੋਂ ਵੀ ਪੂਰੀ ਫੈਮਿਲੀ ਨਾਲ। Let us break some record in Ludhiana today and have maximum voting. Thank you, thank you.
Sir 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 ਕੀ ਅੱਗੇ ਲੋਕਾਂ ਨੂੰ ਕਹਿਣਾ ਚਾਹੋਗੇ?
ਤੁਰੇ ਚਲੋ, ਤੁਰੇ ਚਲੋ।
ਕਿਉਂਕਿ ਵੈਸਟ ਹਲਕੇ ਦੇ ਲੋਕ
ਚਲੋ ਯਾਰ, ਹੁਣੇ ਬ- ਸਾਰੀਆਂ ਗੱਲਾਂ ਤੇਈ ਤਰੀਕ ਨੂੰ। ਅੱਜ ਮੇਰੀ ਸਿਰਫ ਇੱਕੋ ਗੁਜ਼ਾਰਿਸ਼ ਹੈ ਕਿ ਵੋਟਾਂ ਪਾਉਣੀਆਂ, ਬਸ ਮੇਰੀ ਇੱਕੋ ਗੁਜ਼ਾਰਿਸ਼ ਹੈ।
ਸਰ, ਅੱਜ ਕੀ ਕਹਿਣਾ ਚਾਹੋਗੇ? ਅੱਜ ਪਰਿਵਾਰ ਦੇ ਨਾਲ ਵੋਟ ਪਾਉਣ ਆਏ ਹੋ, ਨੂੰ ਕੀ ਮੈਸੇਜ ਦੇਣਾ ਚਾਹੋਗੇ?
ਬਸ ਜੀ। ਮੈਸੇਜ ਹੈ ਜੀ, ਵੋਟ ਕਰਨ, ਵੋਟ ਰਿਕੁਐਸਟ ਹੈ, ਬੇਨਤੀ ਕਰਨ, ਸਾਰੇ ਬਾਹਰ ਨਿਕਲਣ, ਵੋਟ ਕਰਨ। ਵੈਦਰ ਠੀਕ ਹੈ weather- ਤੇ ਆਪਾਂ ਮੈਕਸ ਟੂ ਮੈਕਸ ਪੋਲਿੰਗ ਕਰਨੀ ਹੈ ਅੱਜ, ਸਾਡੀ ਇੱਕ ਹੀ ਬੇਨਤੀ ਹੈ।
ਪੂਰੇ ਤਿੰਨ ਮਹੀਨੇ ਕੈਂਪੇਨ ਵੀ ਚੱਲਦਾ ਰਿਹਾ, ਕਿਸ ਤਰੀਕੇ ਦਾ ਲੋਕਾਂ ਦਾ ਪਿਆਰ ਮਿਲਿਆ ਜੀ?
ਬਹੁਤ ਪਿਆਰ ਮਿਲਿਆ ਜੀ, ਬਹੁਤ।
ਬਹੁਤ ਵਧੀਆ ਲੱਗ ਰਿਹਾ ਜੀ ਔਰ ਪੋਜ਼ਿਟਿਵ ਫੀਲ ਕਰ ਰਹੇ ਹਾਂ। ਸਾਰਿਆਂ ਦਾ ਪਿਆਰ, ਸਾਰਿਆਂ ਦੀ ਪੋਜ਼ਿਟਿਵ ਮਤਲਬ ਰਿਪੋਰਟ ਆ ਰਹੀ ਹੈ ਔਰ ਸਾਰੇ ਕਮੈਂਟਸ ਜੋ ਸੁਣਨ ਨੂੰ ਮਿਲ ਰਹੇ ਹੈ, ਬਹੁਤ ਅੱਛਾ ਲੱਗ ਰਿਹਾ ਹੈ।
ਕਿਸ ਤਰੀਕੇ ਨਾਲ ਦੇਖਦੇ ਹੋ, ਪਹਿਲੀ ਵਾਰ ਇਲੈਕਟੋਰਲ ਪੋਲਿਟਿਕਸ ਦੇ ਵਿੱਚ ਆਏ ਨੇ ਤੇ ਲੋਕਾਂ ਦਾ ਇੰਨਾ ਪਿਆਰ ਜਿਹੜਾ ਕਿ ਦੇਖਣ ਨੂੰ?
ਬਹੁਤ ਪਿਆਰ ਮਿਲਿਆ, ਪੂਰੀ ਫੈਮਿਲੀ, ਪੂਰੇ ਫਰੈਂਡ ਸਾਡੇ ਸਾਰੇ ਨਾਲ ਹੈ, ਮਤਲਬ ਦੂਰ ਦੂਰ ਵਾਲੇ ਲੋਕ ਵੀ ਜੋ ਨਹੀਂ ਮਿਲਦੇ ਸੀ, ਸਾ- ਸਾਰਿਆਂ ਨੇ ਬਹੁਤ ਸਪੋਰਟ ਕੀਤਾ and we hope for the best. ਸਾਰਿਆਂ ਨੂੰ ਇਹ ਅਪੀਲ ਕਰਾਂਗੇ, ਨਿਕਲ ਕੇ ਵੋਟ ਕਰੋ ਬਾਹਰ ਜ਼ਰੂਰ।
ਠੀਕ ਹੈ, thank you.
Polling ਸਟੇਸ਼ਨਾਂ ਤੇ ਪ੍ਰੋਪਰ ਫੋਰਸ ਡਿਪਲੋਏ ਕੀਤੀ ਹੈ, ਪੈਟਰੋਲਿੰਗ ਪਾਰਟੀਆਂ ਵੀ ਹੈ, ਜੀਓ ਸਾਹਿਬਾਨ ਜਿਹੜੇ ਹੈ, ਡੀਐਸਪੀ ਤੇ ਐਸਪੀ ਸਾਹਿਬਾਨ ਦੀਆਂ ਅਲੱਗ-ਅਲੱਗ ਪਾਰਟੀਆਂ ਬਣਾਈਆਂ ਸਾਰੀਆਂ।
ਜੀ।
ਅਸੀਂ ਇਹ ਚਾਹੁੰਦੇ ਹਾਂ ਵੀ ਬਿਲਕੁਲ ਪੀਸਫੁਲ ਜਿਹੜਾ ਹੈ ਪੋਲਿੰਗ ਹੋਣੀ ਚਾਹੀਦੀ।
ਤੇ ਕਿੰਨੇ ਕੁ ਸੁਰੱਖਿਆ ਬਲ ਜਿਹੜੇ ਤੈਨਾਤ ਕੀਤੇ ਗਏ ਜਵਾਨ?
ਇਹਦੇ ਬਾਰੇ ਅਲੱਗ-ਅਲੱਗ ਦੂਜਾ ਹੈਗਾ, ਹਜ਼ਾਰ ਪਲੱਸ ਜਿਹੜੇ ਆ EMPLOYEES ਹੈ ਤੈਨਾਤ।
ਅ, ਹਰ ਇੱਕ ਪੁਲਿਸ ਸਟੇਸ਼ਨ ਤੇ ਕਿੰਨੇ ਕੁ ਜਵਾਨ ਤੈਨਾਤ ਨੇ?
ਉਹ ਬੂਥ ਵਾਈਜ਼ ਹੈ, ਜਿੱਦਾਂ ਵੀ ਜਿੱਥੇ ਦੋ ਬੂਥ ਹੈਗੇ ਉੱਥੇ ਚਾਰ ਮੁਲਾਜ਼ਮ ਹੈ, ਜਿੱਦਾਂ ਉਹ ਜਿੱਦਾਂ ਜਿੱਦਾਂ ਕਾਊਂਟਿੰਗ ਵਧੀ ਜਾਂਦੀ, ਉਦਾਂ ਉਦਾਂ ਫੋਰਸ ਵਧ ਰਹੀ।